ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਨਾਮ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਮਨਜੀਤ ਸਿੰਘ ਹੈ, ਮੈਂ ਰਾਜਸਥਾਨ, india ਤੋਂ ਆਇਆ।
ਮੇਰਾ ਨਾਮ ਆਸ਼ਾ ਕੌਰ ਹੈ, ਮੈਂ ਰਾਜਸਥਾਨ, ਅਲਵਰ, india ਤੋਂ ਆਈ ਹਾਂ।
pakistan ਪਹਿਲੀ ਵਾਰ ਆਏ ਹੋ ਤੇ pakistan ਆ ਕੇ ਕਿੱਦਾਂ ਦਾ ਲੱਗ ਰਿਹਾ ਹੈ?
ਅਸੀਂ ਪਹਿਲੀ ਵਾਰ ਆਏ, ਸਾਨੂੰ ਬਹੁਤ ਸੋਹਣਾ ਲੱਗ ਰਿਹਾ। ਇਸ ਤੋਂ ਪਹਿਲੇ ਸਾਨੂੰ ਡਰਾਇਆ ਜਾਂਦਾ ਸੀ ਕਿ pakistan ਜਾਣਾ ਨਹੀਂ, ਇੱਦਾਂ ਹੋ ਜਾਂਦਾ ਹੈ, ਉੱਦਾਂ ਹੋ ਜਾਂਦਾ, ਕਿਸੇ ਨਾਲ ਗੱਲ ਨਹੀਂ ਕਰਨੀ। ਪਰ ਆਉਣ ਤੋਂ ਬਾਅਦ ਪਤਾ ਲੱਗਿਆ ਇਹ ਸਾਡੇ ਵਾਂਗੂ ਹੀ ਨੇ, ਸਾਡੇ ਭੈਣ ਭਰਾ ਹੀ ਨੇ। ਸਾਨੂੰ ਬਹੁਤ ਪਿਆਰ ਮਿਲਿਆ।
ਬਹੁਤ ਜ਼ਿਆਦਾ ਰਿਸਪੈਕਟ, ਇੰਨਾ ਪਿਆਰ ਸਾਨੂੰ ਸ਼ਾਇਦ ਆਦੇ ਸੱਕੇ ਭੈਣ ਭਰਾਵਾਂ ਤੋਂ ਵੀ ਨਹੀਂ ਮਿਲਿਆ ਜਿੰਨਾ ਸਾਨੂੰ ਇੱਧਰ ਦੀ ਮਤਲਬ ਵੀਰਾਂ ਤੋਂ ਮਿਲਾ ਹੈ, ਭੈਣਾਂ ਤੋਂ ਮਿਲਾ ਹੈ। ਮਤਲਬ ਸਾਡੇ ਨਾਲ ਫੋਟੋ ਕਰਾ ਰਹੇ ਨੇ, ਇੰਨਾ ਪਿਆਰ ਦੇ ਰਹੇ ਨੇ ਕਿ ਸਾਡੇ ਕੋਲ ਤਾਂ ਸਮਾ ਹੀ ਨਹੀਂ ਹੋ ਰਿਹਾ। ਮਹਿਮਾਨ ਨਵਾਜੀ ਬਹੁਤ ਚੰਗੀ ਲੱਗੀ, ਸੋਹਣਾ ਲੱਗਿਆ।
ਬਹੁਤ ਸੋਹਣੀ ਲੱਗੀ ਹੈ। ਲੋਕ ਫੜ ਫੜ ਕੇ ਫੋਟੋਆਂ ਕਰਾ ਰਹੇ ਨੇ, ਹੱਥ ਮਿਲਾ ਰਹੇ ਨੇ ਤੇ ਖੁਸ਼ੀ ਪੁੱਛਦੇ ਨੇ, ਰਾਜੀ ਖੁਸ਼ੀ ਪੁੱਛਦੇ ਨੇ, ਪੁੱਛਦੇ ਨੇ ਕਿਸ ਤਰ੍ਹਾਂ ਦੀ ਕੋਈ ਸੇਵਾ ਹੋਵੇ ਸਾਨੂੰ ਦੱਸੋ, ਅਸੀਂ ਤੁਹਾਡੀ ਕਿਸ ਤਰ੍ਹਾਂ ਕੋਈ ਮਦਦ ਕਰ ਸਕਦੇ ਹਾਂ। ਬਹੁਤ ਵਧੀਆ ਸਿਕਿਉਰਿਟੀ, ਜਿਸ ਨੂੰ ਕਹਿੰਦੇ ਆ ਨਾ ਕਿ ਸਾਨੂੰ ਇਸ ਤਰ੍ਹਾਂ ਰੱਖਿਆ ਜੀ ਛੋਟੇ ਬੱਚਿਆਂ ਨੂੰ ਰੱਖਦੇ ਆ ਨਾ ਸੰਭਾਲ ਕੇ ਕਿ ਬਾਹਰ ਦੀ ਹਵਾ ਵੀ ਨਾ ਲੱਗੇ, ਇਸ ਤਰ੍ਹਾਂ ਬੱਚਿਆਂ ਵਾਂਗੂ ਰੱਖਿਆ ਹੋਇਆ ਸਾਨੂੰ ਸੰਭਾਲ ਕੇ।
ਉੱਧਰ ਜਾ ਕੇ ਮੈਸੇਜ ਦਿਆਂਗੇ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਇੱਧਰ ਆਓ, ਆਪਣੀ ਕਮਿਊਨਿਟੀ ਨਾਲ ਮਤਲਬ ਕਮਿਊਨੀਕੇਸ਼ਨ ਕਰੋ ਤੇ ਮਤਲਬ ਸਾਰਿਆਂ ਨੂੰ ਇਹੀ ਪ੍ਰਚਾਰ ਕਰਾਂਗੀ ਕਿ ਵੀ ਸਿੱਖ ਕੌਮ ਜਿੰਨੀ ਇੱਧਰ ਆਏਗੀ, ਆਪਣਾ ਜੁੜਾਅ ਹੋਏਗਾ ਉਨਾ ਜ਼ਿਆਦਾ, ਵੀ ਆਪਣੇ ਗੁਰੂਆਂ ਦੀ ਧਰਤੀ ਹੈ। ਇੱਧਰ ਆ ਕੇ ਆਪਾਂ ਨੂੰ ਪਿਆਰ ਸਤਿਕਾਰ ਜੋ ਮਿਲਦਾ ਹੈ ਨਾ, ਉਹ ਆਪਾਂ ਨੂੰ ਕਿਤੇ ਨਹੀਂ ਮਿਲਣਾ। ਪਹਿਲਾਂ ਡਰਾਇਆ ਜਾਂਦਾ ਸੀ ਵੀ ਤੁਸੀਂ ਕਿਸੇ ਨਾਲ ਫਾਲਤੂ ਵੱਧ ਗੱਲ ਨਹੀਂ ਕਰਨੀ, ਕਿਸੇ ਨੂੰ ਮਤਲਬ ਆਦੇ ਬਾਰੇ ਕੁਝ ਜ਼ਿਆਦਾ ਦੱਸਣਾ ਨਹੀਂ, ਪਰ ਉਸ ਤੋਂ ਬਿਲਕੁਲ ਆਪੋਜੀਟ ਹੋਇਆ ਸਾਡੇ ਨਾਲ ਕਿ ਵੀ ਅਸੀਂ ਖੁੱਲ੍ਹ ਕੇ ਗੱਲ ਵੀ ਕੀਤੀ, ਆਦੇ ਬਾਰੇ ਦੱਸਿਆ ਵੀ ਹੈ, ਕਈਆਂ ਦੇ ਨੰਬਰ ਵੀ ਲਿੱਤੇ ਨੇ। ਤਾਂ ਮਤਲਬ ਅਸੀਂ ਜਾ ਕੇ ਉਹਨਾਂ ਨੂੰ ਮੈਸੇਜ ਕਰਾਂਗੇ, ਗੱਲਬਾਤ ਕਰਾਂਗੇ ਭੈਣਾਂ ਭਰਾਵਾਂ ਵਾਂਗੂ, ਕੋਸ਼ਿਸ਼ ਕਰਾਂਗੇ ਕਿ ਉਹ ਵੀ ਸਾਡੇ ਉੱਧਰ ਆਉਣ ਤੇ ਸਾਨੂੰ ਵੀ ਖਾਤਰਦਾਰੀ ਦਾ ਮੌਕਾ ਮਿਲੇ ਵੀ ਉਹਨਾਂ ਦੀ ਖਾਤਰਦਾਰੀ ਕਰੀਏ। ਹਾਂਜੀ।
ਮੈਨੂੰ ਬਹੁਤ ਸੋਹਣਾ ਲੱਗ ਰਿਹਾ ਹੈ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਮੇਰਾ ਮਨ ਕਰਦਾ ਇੱਧਰ ਹੀ ਰੁਕ ਜਾ।